ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਖੜੇ ਹਾਂ ਅਸੀਂ ਵਿਜੇ ਦੁਆਬਾ ਜਲੰਧਰ ਦੇ ਵਿੱਚ, ਜਿੱਥੇ ਇੱਥੇ ਸਾਡਾ ਭਰਾ ਤੇ ਰਕੇਸ਼ ਸਾਡਾ ਭਰਾ, ਜਿਹੜੀਆਂ ਬੱਸਾਂ ਦਾ ਕੰਮ, ਇਹਦੀ ਆਪਣੀ ਫੈਕਟਰੀ ਆ, ਤੇ ਜਿਹੜੀ ਹੜ੍ਹਾਂ ਦੇ ਵਿੱਚ ਇੱਕ ਬਹੁਤ ਸਾਡੀ ਜਿਹੜੀ ਬੱਸ ਨੇ ਇੱਕ ਸੇਵਾ ਲੁੱਟੀ ਉਸ ਬੱਸ ਨੇ, ਜਿਹਦੇ ਵਿੱਚ ਸਾਡੀ ਟੀਮ ਵੀ ਸੌਂਦੀ ਰਹੀ। ਉਹ ਜਿਹੜੀ ਬੱਸ ਨੇ ਪੰਜਾਬ ਦੇ ਵਿੱਚ ਹਰੇਕ ਕੋਨੇ ਵਿੱਚ ਸੇਵਾ ਨਿਭਾਈ। ਉਸ ਬੱਸ ਦੇ ਵਿੱਚ ਸਾਡੀਆਂ ਕਿਸ਼ਤੀਆਂ ਵੀ ਵਿੱਚ ਰਹੀਆਂ। ਜਦੋਂ ਆਪਣੀ ਸਾਡੀ ਟੀਮ ਨੇ ਸੌਣਾ ਆ, ਕਿਸ਼ਤੀਆਂ ਬਾਹਰ ਕੱਢ ਕੇ ਪਿੱਛੇ ਵੀ ਸਾਡੀ ਟੀਮ ਸੌਂਦੀ ਸੀ, ਸਾਡੀ ਅੱਗੇ ਵੀ ਟੀਮ ਸੌਂਦੀ ਸੀ। ਉਹ ਬੱਸ ਜਿਹੜੀ ਇਸ ਭਰਾ ਵੱਲੋਂ ਤਿਆਰ ਕੀਤੀ ਗਈ, ਉਹ ਬੱਸ ਅਸੀਂ ਆਏ ਸੀ ਤੇ ਇਸ ਫੈਕਟਰੀ ਦੇ ਵਿੱਚ ਆਏ ਸੀ ਪਾਲਕੀ ਸਾਹਿਬ। ਅੱਜ ਸਾਡੀ ਜਥੇਬੰਦੀ ਦੇ ਵਿੱਚ ਇੱਕ ਹੋਰ ਇੱਕ ਨਵੇਂ ਸਾਧਨ ਦਾ ਜਿਹੜਾ ਇੱਕ ਸਾਡੇ ਸੰਸਥਾ ਦੇ ਵਿੱਚ ਇੱਕ ਮੈਂਬਰ ਹੀ ਕਹੀਏ, ਇਹ ਵੀ ਇੱਕ ਸਾਧਨ ਦਾ ਮੈਂਬਰ ਹੈ, ਉਹ ਵੀ ਸ਼ਾਮਲ ਹੋਇਆ, ਕਿਉਂਕਿ ਇਹਦੇ ਪਾਲਕੀ ਸਾਹਿਬ ਇੱਕ ਗੁਰੂ ਸਾਹਿਬ ਦੀ ਸਵਾਰੀ ਆ, ਜਿਹਦੇ ਵਿੱਚ ਅਸੀਂ ਪਹਿਲਾਂ ਪੁਰਾਣੀ ਟੋਲਦੇ ਪਏ ਸੀ ਪੁਰਾਣੀ ਲੱਭੀਏ, ਪਰ ਸਾਡੇ ਸੁਰਿੰਦਰ ਭਾਜੀ USA ਵੱਲੋਂ ਉਹਨਾਂ ਨੂੰ ਪਤਾ ਲੱਗਾ, ਉਹ ਕਹਿੰਦੇ ਪੁਰਾਣੀ ਨਹੀਂ ਲੈਣੀ, ਅਸੀਂ ਗੱਡੀਆਂ ਮਹਿੰਗੀਆਂ ਦੇ ਵਿੱਚ ਰਹਿੰਦੇ ਆ, ਆਪਾਂ ਪੁਰਾਣੀ ਗੱਡੀ ਤੇ ਗੁਰੂ ਸਾਹਿਬ ਦੀ ਸਵਾਰੀ ਨਹੀਂ ਕਰਾਉਣੀ, ਨਵੀਂ ਗੱਡੀ ਲਓ। ਜਦੋਂ ਅਸੀਂ ਨਵੀਂ ਗੱਡੀ ਲੈ ਕੇ ਇਸ ਭਰਾ ਕੋਲ ਆਏ, ਇੱਥੇ ਗੱਲਬਾਤ ਚੱਲੀ ਵੀ ਅਸੀਂ ਕਰਨ ਲੱਗ ਪਏ ਵੀ ਇੱਕ ਅਸੀਂ ਜਿੱਦਾਂ ਹੜ੍ਹਾਂ ਦੇ ਵਿੱਚ ਸਾਨੂੰ 19 ਦੇ ਵਿੱਚ ਬੜੀ ਪ੍ਰੋਬਲਮ ਆਈ ਤੇ 23 ਦੇ ਵਿੱਚ ਬੜੀ ਪ੍ਰੋਬਲਮ ਆਈ, ਵੀ ਆਪਾਂ ਇਦਾਂ ਦੀ ਇੱਕ ਬੱਸ ਬਣਾਉਣਾ ਚਾਹੁੰਦੇ ਆ। ਤੇ ਇਸ ਭਰਾ ਸਾਡੇ ਨੇ ਬੱਸ ਜਦੋਂ ਇੱਥੇ ਲੈ ਕੇ ਆਏ, ਉਹ ਬਣਾਉਣੀ ਸ਼ੁਰੂ ਕੀਤੀ, ਇੰਨੀ ਸਸਤੀ ਜਦੋਂ ਮੈਂ ਪਾਲਕੀ ਸਾਹਿਬ ਸ਼ੁਰੂਆਤ ਕਰਤੀ, ਇੰਨੀ ਮੈਂ ਕਹਿੰਦਾ ਪੰਜਾਬ ਦੇ ਵਿੱਚ ਇੱਕ ਸੇਵਾ ਦੇ ਰੂਪ ਦੀ ਕੀਤੀ, ਜੋ ਮਟੀਰੀਅਲ ਲੱਗਾ ਉਹ ਹੀ ਇਸ ਨੇ ਪੈਸੇ ਲਏ, ਨਹੀਂ ਤਾਂ ਉਹ ਸਾਡੀ ਬੱਸ ਸਾਡੇ ਕੋਲ ਨਹੀਂ ਸੀ ਬਣਨੀ, ਕਿਉਂਕਿ ਬੜਾ ਔਖਾ ਸੀਗਾ ਉਹ ਤਿਆਰ ਕਰਨੀ। ਜਦੋਂ ਆਪਣਾ ਬਾਹਰਲੀਆਂ ਸਟੇਟਾਂ 'ਚੋਂ ਤਿਆਰ ਹੁੰਦੀਆਂ ਇਦਾਂ ਦੀਆਂ ਬੱਸਾਂ ਤੇ ਕਰੋੜਾਂ ਰੁਪਈਆ ਲੈਂਦੀ, ਪਰ ਇਸ ਭਰਾ ਨੇ ਜੋ ਲੱਗਾ ਆ ਉਹੀ ਲਿਆ, ਬਾਕੀ ਸੇਵਾ ਹੀ ਕੀਤੀ ਦਿਨ ਰਾਤ ਲਾ ਕੇ। ਆ ਸਾਰੇ ਮੁੰਡਿਆਂ ਨੇ ਨਾਲ ਸੇਵਾਵਾਂ ਕੀਤੀਆਂ, ਹੈਪੀ ਹੋਇਆ, ਸਾਰੇ ਜਿੰਨੇ ਇੱਥੇ ਖੜੇ ਆ, ਇਹਨਾਂ ਨੇ ਭਰਾਵਾਂ ਨੇ ਦਿਨ ਰਾਤ ਕਰਕੇ ਹੜ੍ਹਾਂ ਤੋਂ ਪਹਿਲਾਂ ਉਹ ਜਿਹੜੀ ਬੱਸ ਤਿਆਰ ਕਰਕੇ ਜਿਹੜੀ ਸਾਨੂੰ ਜਿਹੜੀ ਉਹ ਦੇ ਦਿੱਤੀ ਗਈ। ਤੇ ਉਸ ਜਿਹੜੀ ਬੱਸ ਦੇ ਵਿੱਚ ਬਹੁਤ ਸੇਵਾ ਨਿਭਾਈ ਹਰੇਕ ਪੰਜਾਬ ਦੇ ਵਿੱਚ ਕੋਨਿਆਂ ਦੇ ਵਿੱਚ, ਚਾਹੇ ਰਮਦਾਸ ਹੋਵੇ, ਚਾਹੇ ਡੇਰਾ ਬਾਬਾ ਨਾਨਕ, ਫਿਰ ਕਲਾਨੌਰ ਤੇ ਦੀਨਾ ਨਗਰ, ਫਾਜ਼ਿਲਕਾ, ਫਿਰੋਜ਼ਪੁਰ, ਜਲੰਧਰ, ਜਿੱਥੇ ਜਿੱਥੇ ਵੀ ਸੇਵਾਵਾਂ ਨਿਭਾਉਣ ਦਾ ਹੋਇਆ ਵੀ ਜਿੱਥੇ ਹੜ੍ਹ ਆਏ ਉੱਥੇ ਉਹ ਬੱਸ ਨੇ ਪਹੁੰਚੀ ਆ। ਇਹ ਬੱਸ ਇਸ ਭਰਾ ਨੇ, ਮੈਂ ਸਾਰਿਆਂ ਨੂੰ ਅੱਜ ਫਿਰ ਇਹ ਭਰਾ ਨੂੰ ਮੂਹਰੇ ਲੈ ਕੇ ਆਉਂਦੇ, ਬਹੁਤ ਵਧੀਆ ਕੰਮ ਕਰਦਾ, ਕਿਉਂਕਿ ਸੇਵਾ ਕੀਤੀ ਆ ਤਾਂ ਕਰਕੇ ਅਸੀਂ ਇਹਨੂੰ ਇੱਥੇ ਲਾਈਵ ਹੋਏ ਆ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਪਾਲਕੀ ਸਾਹਿਬ ਸਾਡੀ ਸੰਸਥਾ ਦੇ ਵਿੱਚ ਆਈ ਆ, ਤੇ ਕਿਤੇ ਵੀ ਜਦੋਂ ਆਪਾਂ ਨਗਰ ਕੀਰਤਨਾਂ ਦੇ ਵਿੱਚ ਦੇਖਦੇ ਹਾਂ, ਸਾਡੇ ਏਰੀਏ ਦੇ ਵਿੱਚ ਬਹੁਤ ਕਮੀ ਸੀ। ਤੇ ਇਸ ਕਰਕੇ ਫਿਰ ਜਦੋਂ ਮਹਾਰਾਜ ਦਾ ਸਰੂਪ ਵੀ ਲੈ ਕੇ ਆਉਣਾ, ਅੰਮ੍ਰਿਤਸਰ ਤੋਂ ਲੈ ਕੇ ਆਉਣਾ ਜਾਂ ਕਿਤੇ ਵੀ, ਤਾਂ ਪਾਲਕੀ ਸਾਹਿਬ ਲੱਭਦੀ ਨਹੀਂ ਸੀ। ਫਿਰ ਇਹ ਪਾਲਕੀ ਸਾਹਿਬ ਤੇ ਜਿਹੜੀ ਹੁਣ ਤਿਆਰ ਕਰਾਈ ਆ, ਧੰਨਵਾਦ ਸੁਰਿੰਦਰ ਭਾਜੀ ਤੇ ਸਾਡੇ ਮਾਨਗੜ੍ਹ ਤੋਂ ਦਲਜੀਤ ਭਾਜੀ, ਜਿਨ੍ਹਾਂ ਦੇ ਸਦਕਾ ਤੇ ਜਿਹੜੀ ਇਹ ਪਾਲਕੀ ਸਾਹਿਬ ਸਾਡੇ ਬਣ ਕੇ ਤਿਆਰ ਹੋਈ ਆ। ਤੇ ਸਾਡੀ ਭੈਣ ਜਗਦੀਸ਼ ਕੌਰ ਜੋ ਅਕਾਲ ਚਲਾਣਾ ਕਰ ਗਿਆ ਪਿੱਛੇ, ਉਹਨਾਂ ਦੀ ਯਾਦ ਦੇ ਵਿੱਚ ਪੂਰੇ ਪਰਿਵਾਰ ਵੱਲੋਂ ਮਲਾਵਾ ਸਿੰਘ ਡੱਫਰ, ਉਹਨਾਂ ਦੇ ਸੁਪੁੱਤਰ ਸੁਰਿੰਦਰ ਭਾਜੀ, ਸਾਡੇ ਵੱਡੇ ਭਰਾ, ਜੋ ਸੰਸਥਾ ਦਾ ਇੱਕ ਬਹੁਤ ਵੱਡਾ ਜੋ ਪਿੱਛੇ ਰਹਿ ਕੇ ਸਹਿਯੋਗ ਕਰਦੇ ਆ, ਥੰਮ ਆ ਜਿਹਨੂੰ ਕਹਿ ਦਈਏ ਸੁਸਾਇਟੀ ਦਾ, ਉਹ ਭਰਾ ਸਾਡੇ ਵੱਲੋਂ ਤੇ ਇਹ ਜਿਹੜੀ ਪਾਲਕੀ ਸਾਹਿਬ ਆ ਲੈ ਕੇ ਚੱਲੇ ਆ। ਤੁਸੀਂ ਕਿਤੇ ਵੀ ਸੇਵਾ, ਜੇ ਕੋਈ ਪਿੰਡ ਦੇ ਵਿੱਚ ਨਗਰ ਕੀਰਤਨ ਹੈਗਾ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਸਾਡੇ ਹੈਲਪਲਾਈਨਾਂ ਨੰਬਰਾਂ ਤੇ, ਤੇ ਤੁਹਾਨੂੰ ਤੁਸੀਂ ਡੇਟ ਲਿਖਾ ਸਕਦੇ ਆ। ਤੇ ਤੁਹਾਨੂੰ ਜਿਹੜੀ ਬੱਸ ਦੀ ਜੇ ਬੁਕਿੰਗ ਨਹੀਂ ਹੋਊਗੀ ਤੇ ਬਿਲਕੁਲ ਫ੍ਰੀ ਸੇਵਾ ਪੂਰੇ ਇਲਾਕੇ ਦੇ ਵਿੱਚ ਆਪਾਂ ਨਿਭਾਵਾਂਗੇ। ਮੇਰੇ ਨਾਲ ਮੇਰਾ ਵੱਡਾ ਭਰਾ ਪੁਰਸ਼ੋਤਮ ਭਾਜੀ, ਸਾਡੇ ਸਲਾਹਕਾਰ ਮਨਦੀਪ ਸਿੰਘ ਜੀ, ਡਾਕਟਰ ਮਨਦੀਪ ਸਿੰਘ, ਜਸਪਾਲ ਸਿੰਘ ਪਾਲਾ, ਮਨਿੰਦਰ ਸਿੰਘ ਕਾਕਾ ਵੀਡੀਓ ਤੇ ਆ ਸਾਰੇ, ਮਨਜੀਤ, ਇਹਨੇ ਵੀ ਬੜੀ ਸੇਵਾ ਕੀਤੀ ਵਿਚਾਰਾ, ਦਿਨ ਰਾਤ ਇੱਥੇ ਰਿਹਾ। ਜੋ ਪਹਿਲਾਂ ਬੱਸ ਬਣਾਈ ਚਾਹੇ ਇਹਨੇ ਵੀ ਬੜੀ ਸੇਵਾ ਕੀਤੀ। ਖਾਸ ਕਰਕੇ ਮੈਂ ਰਕੇਸ਼ ਭਾ ਦਾ ਧੰਨਵਾਦ ਕਰਦਾ, ਜਿਹੜੇ ਭਰਾ ਸਾਡੇ ਨੇ, ਉਹ ਜਿਹੜੀ ਬੱਸ ਨੇ ਮਤਲਬ ਉਹਦੇ ਵਿੱਚ ਹੀ ਸੌਏ, ਵਿੱਚ ਵਾਸ਼ਰੂਮ, ਵਿੱਚ ਹੀ ਕਿਚਨ, ਉਸ ਬੱਸ ਦੇ ਜੇ ਇੰਨੀ ਸੇਵਾ ਨਿਭਾ ਸਕੇ, ਕਿਉਂਕਿ ਰਾਤ ਨੂੰ ਜਾ ਕੇ ਜੇ ਕਿਤੇ ਰਹਿਣਾ ਸੀਗਾ ਤੇ ਕਿਤੇ ਇੰਨਾ ਪ੍ਰਬੰਧ ਨਹੀਂ ਸੀ ਹੁੰਦਾ ਸਾਡੇ ਕੋਲ। ਜਿੱਦਾਂ ਹੁਣ ਜੇ ਸਮਝ ਲਓ ਰਾਤ ਨੂੰ ਕਾਲ ਆਈ, ਅਸੀਂ ਕਿਹਦੇ ਕੋਲ ਰਹਿਣਾ? ਖੜੇ ਉੱਥੇ 2 ਘੰਟੇ ਰਹਿਣਾ, 4 ਘੰਟੇ ਰਹਿਣਾ, ਰਾਤ ਨੂੰ ਕਾਲ ਆ ਜਾਣੀ, ਫਿਰ ਬੱਸ ਚੱਕਣੀ, ਉਧਰ ਨੂੰ ਚੱਲ ਜਾਣਾ। ਤੇ ਉਹ ਇੱਕ ਬਣਾਈ, ਉਹ ਸਾਰਾ ਤਰੀਕਾ ਲੱਭਿਆ ਕਿੱਦਾਂ ਤਿਆਰ ਕਰਨੀ, ਇਹ ਭਰਾ ਸਾਡੇ ਨੇ ਤਿਆਰ ਕੀਤੀ ਆ, ਜਿਹੜੀ ਬਹੁਤ ਵਧੀਆ ਤਿਆਰ ਕੀਤੀ ਆ। ਤੇ ਅੱਜ ਤੁਸੀਂ ਪਾਲਕੀ ਸਾਹਿਬ ਦੇਖ ਸਕਦੇ ਆ। ਪਾਲਕੀ ਸਾਹਿਬ ਤੁਸੀਂ ਬਹੁਤ ਜਿਹੜੀ ਵਧੀਆ ਤਰੀਕੇ ਦੇ ਨਾਲ ਇਹ ਤਿਆਰ ਕੀਤੀ ਆ। ਤੇ ਬਹੁਤ ਹੀ ਸੋਹਣੀ, ਤੁਸੀਂ ਬਾਕੀ ਦੱਸ ਸਕਦੇ ਆ ਸੰਗਤਾਂ ਕਮੈਂਟ ਕਰਕੇ ਕਿੱਦਾਂ ਦੀ ਬਣੀ ਆ ਬੱਸ, ਪਾਲਕੀ ਸਾਹਿਬ ਸੌਰੀ, ਤੇ ਕਿੱਦਾਂ ਦੀ ਤਿਆਰ ਹੋਈ ਆ ਪਾਲਕੀ ਸਾਹਿਬ। ਤੁਸੀਂ ਜ਼ਰੂਰ ਸਾਰੇ ਵੀਰ ਜ਼ਰੂਰ ਇਹਦੇ ਬਾਰੇ ਦੱਸੋ ਕਮੈਂਟ ਕਰਕੇ ਕਿੱਦਾਂ ਦੀ ਲੱਗੀ। ਤੇ ਗੁਰੂ ਸਾਹਿਬ ਬਖਸ਼ ਰਹੇ ਆ ਚੀਜ਼ਾਂ ਜਥੇਬੰਦੀ ਦੇ ਵਿੱਚ। ਤੇ ਹਾਂ ਰਕੇਸ਼ ਭਾ, ਬੜਾ ਧੰਨਵਾਦ ਤੇਰਾ ਮੇਰਾ ਵੀਰ, ਤੇ ਤੂੰ ਸੇਵਾ ਹੀ ਇੱਕ ਮੈਂ ਕਹਾਂ ਪਹਿਲਾਂ ਵੀ ਜਿਹੜੀ ਅਸੀਂ ਹੋਰ ਵੀ ਆਲੇ ਦੁਆਲੇ ਜ਼ਿਲ੍ਹਿਆਂ 'ਚ ਪੁੱਛਿਆ ਸੀ, ਜਿਹੜੀਆਂ ਖਾਸ ਮਨਦੀਪ ਭਾਜੀ ਭਦੌੜ ਤੇ ਉੱਥੇ ਬਣਦੀਆਂ, ਕਹਿੰਦੇ ਸੀ ਵੀ ਉੱਥੇ ਬਣਦੀਆਂ, ਤੇ ਜਦੋਂ ਅਸੀਂ ਰੇਟ ਪੁੱਛਣ ਗਏ ਤਾਂ ਸਾਡੇ ਵੱਸੋਂ ਬਾਹਰ ਹੋ ਗਈ ਗੇਮ।
ਤੇ ਉਹ ਸੱਚੀ ਬੱਸੋਂ ਬਾਹਰ ਹੋ ਗਈ। ਮੈਂ ਆਣ ਕੇ ਗੱਲ ਕਹੀ, ਮੈਂ ਕਿਹਾ ਵੀ ਇਹ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ ਵੀ ਜਿੰਨਾ ਸਾਡਾ ਬਜਟ ਆ, ਮੈਨੂੰ ਨਹੀਂ ਲੱਗਦਾ ਤਿਆਰ ਹੋਣੀ।
ਨਵੀਂ ਚੈਸੀ ਲੈ ਕੇ ਤੇ ਉਹਨੂੰ ਅਸੈਂਬਲ ਕਰਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਹਾਂ, ਜਿਹੜੇ ਟਰਾਂਸਪੋਰਟਰ ਆ ਉਹ ਕਰਾਉਂਦੇ ਹੋਣਗੇ, ਗੁਰੂ ਸਾਹਿਬ ਕਿਰਪਾ ਕਰਨ ਤੇ ਚੜ੍ਹਦੀ ਕਲਾ ਬਖਸ਼ਣ, ਪਰ ਸੇਵਾ ਕਰਦਿਆਂ ਕਰਦਿਆਂ ਏਡਾ ਵੱਡਾ ਕਾਰਜ ਇਹ ਇਹਨਾਂ ਭਰਾਵਾਂ ਕਰਕੇ ਮੈਨੂੰ ਸੰਭਵ ਆ। ਤੇ ਇਦਾਂ ਦੇ ਬੰਦੇ ਜਿਹੜੇ ਆਪਣੀ ਸੇਵਾ ਦੀ ਭਾਵਨਾ ਰੱਖਦੇ ਆ, ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਤੇ ਇਹ ਜਿਹੜਾ ਕਾਰਜ ਆ, ਇਹ ਵਾਕਈ ਸਰਾਹਨਾ ਦੇ ਯੋਗ ਆ। ਇੰਟੀਰੀਅਰ ਤੇ ਇੰਨਾ ਵਧੀਆ, ਮੈਟਿੰਗ ਇੰਨੀ ਵਧੀਆ ਤੇ ਲਿਖਾਈ ਇੰਨੀ ਸੁਥਰੀ ਤੇ ਕਿਆ ਬਾਤ ਆ। ਜਦੋਂ ਅਸੀਂ ਆ ਕੇ ਦੇਖਿਆ, ਰਕੇਸ਼ ਬਾਬੂ, ਰੂਹ ਰਾਜੀ ਹੋ ਗਈ। ਮਹਾਰਾਜ ਤੁਹਾਨੂੰ ਸਾਰਿਆਂ ਨੂੰ, ਜਿੰਨੀ ਟੀਮ ਆ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅਸੀਂ ਤਾਂ ਸਾਰਿਆਂ ਦੀ ਅਰਦਾਸ ਕਰਦੇ ਆ, ਤੁਹਾਡਾ ਕੰਮ ਵੀ ਵਧੇ ਤੇ ਤੁਹਾਡਾ ਗੁਣ ਵੀ ਵਧੇ, ਗੁਰੂ ਸਾਹਿਬ ਕਿਰਪਾ ਕਰਨ। ਤੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇ ਬਾਕੀ ਸੋਨੂ ਭਾਜੀ ਜੀ ਕੀ ਫਤਿਹ। ਬਾਕੀ ਭਾਜੀ ਬਹੁਤ ਵਧੀਆ ਤਿਆਰ ਕੀਤੀ ਹੈ। ਕੋਈ ਆਣ ਕੇ ਵੀ ਜੇ ਕਿਸੇ ਨੇ ਤਿਆਰ ਕਰਾਉਣੀ ਆ ਤਾਂ ਤੁਸੀਂ ਇੱਥੇ ਵਿਜੇ ਦੁਆਬਾ ਜਲੰਧਰ ਦੇ ਵਿੱਚ ਆਓ ਤੇ ਆਣ ਕੇ ਦੇਖੋ। ਅਸੀਂ ਤਾਂ ਪੂਰਾ ਪੂਰਾ ਪੰਜਾਬ ਘੁੰਮੇ ਆ, ਪੂਰਾ ਪੰਜਾਬ ਘੁੰਮ ਕੇ ਆਣ ਕੇ ਇੰਨਾ ਸਸਤਾ ਰੇਟ, ਸਿੱਧੀ ਅਸੀਂ ਕਦੇ ਇਹ ਨਹੀਂ ਕਹਿੰਦੇ, ਪੂਰੀ ਆਣ ਕੇ ਪੁੱਛ ਸਕਦੇ ਆ, ਆਲੇ ਦੁਆਲੇ ਪਤਾ ਵੀ ਕਰ ਸਕਦੇ, ਪਰ ਬਹੁਤ ਵਧੀਆ ਤਿਆਰ ਭਰਾ ਸਾਡੇ ਨੇ ਕੀਤੀ ਆ। ਤੇ ਸੇਵਾ ਦੇ ਵਿੱਚ, ਕਿਉਂਕਿ ਸਾਡੇ ਕੋਲ ਇੰਨਾ ਨਹੀਂ ਸੀ ਬਜਟ, ਪਰ ਇਹਨੇ ਪੂਰੇ ਤਿਆਰ ਕਰਕੇ ਸਾਨੂੰ ਇੱਕ ਇਹ ਬਣਾ ਕੇ ਦਿੱਤੀ, ਇੱਕ ਨਾਲ ਜਿਹੜੀ ਉਹ ਬੱਸ ਜਿਹੜੀ ਤਿਆਰ ਕੀਤੀ, ਉਹ ਵੀ ਅਸੀਂ ਇੱਥੋਂ ਹੀ ਤਿਆਰ ਕਰਵਾਈ ਸੀ। ਤੇ ਸਾਡਾ ਹੈਪੀ ਜਿਹੜਾ ਵੀਰ ਮੇਨ ਕਾਰੀਗਰ ਜਿਹੜਾ ਲੱਗਾ ਰਿਹਾ, ਇਹਨੇ ਬੜੀ ਸੇਵਾ ਕੀਤੀ। ਤੇ ਸਾਰੇ ਰਲ ਕੇ ਜਿਨ੍ਹਾਂ ਨੇ ਜਲਦੀ ਟਾਈਮ 'ਚ ਜਿਹੜੀ ਤਿਆਰ ਕਰਕੇ ਦੇ ਦਿੱਤੀ ਹੈ ਜੀ। ਧੰਨਵਾਦ ਜੀ ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।